ਕੋਈ ਨਹੀਂ, ਕੋਈ ਨਹੀਂ, ਜਾਣ ਦੇ, ਜਾਣ ਦੇ।
ਪ੍ਰਸ਼ੰਸਾ ਪੱਤਰਾਂ 'ਤੇ ਵਿਚਾਰ ਸਿਰਫ ਵਿਅਕਤੀਗਤ ਉਪਭੋਗਤਾ ਦੇ ਹਨ ਅਤੇ ਸਾਡੇ ਵਿਚਾਰਾਂ ਅਤੇ ਸੁਝਾਵਾਂ ਨੂੰ ਨਹੀਂ ਦਰਸਾਉਂਦੇ, ਖਾਸ ਉਪਭੋਗਤਾ ਲਈ ਨਿੱਜੀ ਹੁੰਦੇ ਹਨ ਅਤੇ ਜ਼ਰੂਰੀ ਤੌਰ 'ਤੇ ਇਸ ਉਤਪਾਦ ਦੇ ਸਾਰੇ ਉਪਭੋਗਤਾਵਾਂ ਦੇ ਪ੍ਰਤੀਨਿਧੀ ਨਹੀਂ ਹੁੰਦੇ। ਅਸੀਂ ਉਹਨਾਂ ਦੇ ਉਤਪਾਦ ਉਪਭੋਗਤਾ ਦੇ ਪ੍ਰਸ਼ੰਸਾ ਪੱਤਰਾਂ ਨੂੰ ਕਵਰ ਕਰਨ ਲਈ ਕੰਪਨੀ ਤੋਂ ਮੁਆਵਜ਼ਾ ਲੈਣ ਲਈ ਜੁੜੇ ਹੋਏ ਹਾਂ। ਜਿਨ੍ਹਾਂ ਉਪਭੋਗਤਾਵਾਂ ਦੇ ਪ੍ਰਸ਼ੰਸਾ ਪੱਤਰ ਕਵਰ ਕੀਤੇ ਗਏ ਹਨ, ਉਹਨਾਂ ਨੂੰ ਕੰਪਨੀ ਜਾਂ ਸਾਡੇ ਤੋਂ ਕੋਈ ਮੁਆਵਜ਼ਾ ਨਹੀਂ ਮਿਲਦਾ।
ਸਵਾਗਤ ਹੈ ਕਿਸਾਨ ਵੀਰੋ ਅੱਜ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਜੀ। ਮਲੋਟ ਏਰੀਏ ਦੇ ਕਿਸਾਨਾਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਸੋਨਾਲੀਕਾ ਏਜੰਸੀ ਨਵੀਂ ਡੀਲਰਸ਼ਿਪ ਓਪਨ ਹੋ ਗਈ ਹੈ ਜੀ, ਤੇ ਮਿਲਾਉਣੇ ਆ ਓਨਰ ਸਾਹਿਬ ਹੋਰਾਂ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਤੇ ਤੁਹਾਡੀ ਸੋਨਾਲੀਕਾ ਦੀ ਸਾਰੀ ਟੀਮ ਨੂੰ ਜੀ।
ਮੁਬਾਰਕ ਹੋਵੇ ਸਭ ਨੂੰ ਜੀ।
ਤੇ ਇਹ ਕਿਹੜਾ ਏਰੀਆ ਪੈਂਦਾ ਜੀ ਪ੍ਰੋਪਰ ਆਪਾਂ ਦੱਸੀਏ ਜੀ?
ਆਪਾਂ ਨੂੰ ਮਲੋਟ ਪੈ ਜੀ, ਇਹ ਮਲੋਟ ਆ, ਗਿੱਦੜਬਾਹਾ ਤਹਿਸੀਲ ਤੇ ਮਲੋਟ ਤਹਿਸੀਲ ਤੇ ਲੰਮੀ ਹਲਕਾ ਆਪਣੇ ਕੋਲੇ ਆ ਮਲੋਟ 'ਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ। ਇੱਥੇ ਬਾਈ ਜੀ ਆਪਣੇ ਕੋਲੇ ਹਰ ਤਰ੍ਹਾਂ ਦੇ ਟਰੈਕਟਰ ਅਵੇਲੇਬਲ ਹੈ ਜੀ, ਮੰਨ ਲਓ CRD ਦੇ ਵਿੱਚ ਵੀ ਮਿਲਣਗੇ ਜੀ।
ਸਾਰੇ ਮਿਲਣਗੇ।
ਠੀਕ ਹੈ ਜੀ,
ਹਾਂ, 75 ਹਾਰਸ ਪਾਵਰ ਦੀ ਟਰੈਕਟਰ ਆਪਣਾ ਮਿਲੂਗਾ।
ਠੀਕ ਹੈ ਬਾਈ। ਤੇ ਅੱਜ ਫਿਰ ਕਿੰਨੇ ਕਿਸਾਨਾਂ ਨੂੰ ਟਰੈਕਟਰ ਨਵੇਂ ਜਿਹੜੇ ਦਿੱਤੇ ਜੀ ਡਿਲੀਵਰੀ?
ਆਪਣੇ ਜੀ ਅੱਜ 6 ਦੇਤੇ ਆਪਾਂ ਤੇ 2 ਆਪਣੇ ਬੁੱਕ ਹੋ ਗਏ।
ਠੀਕ ਹੈ ਜੀ, ਬੁੱਕ ਹੋਰ ਹੋ ਗਿਆ ਜੀ।
ਹਾਂ
ਚਲੋ ਬਹੁਤ ਵਧੀਆ ਹੰਗਾਰਾ ਮਿਲਿਆ ਜੀ ਫਿਰ ਅੱਜ ਪਹਿਲੇ ਦਿਨ।
ਹਾਂ ਹਾਂ, ਆਪਣਾ ਇਹ ਇੱਕ ਗੱਲ ਆ, ਮੈਂ ਪੁਰਾਣੇ ਦਾ ਵੀ ਕੰਮ ਕੀਤਾ, ਮੈਂ ਲਾਂਭਾ ਨਹੀਂ ਲੈਣਾ ਤੇ ਨਾ ਹੀ ਇੱਥੇ ਆਵੇ ਲਾਂਭਾ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਚਲੋ ਵਧੀਆ ਗੱਲ ਹੈ ਜੀ।
ਕਿਸੇ ਗਾਹਕ ਦਾ ਵੀ ਲਾਂਭਾ ਨਹੀਂ ਆਉਣ ਦਿੰਦਾ।
ਠੀਕ ਹੈ ਜੀ, ਚਲੋ ਵਧੀਆ ਗੱਲ।
ਹਾਂ, ਸਰਵਿਸ ਸਹੀ ਲਵੇ ਬੰਦਾ, ਕਿੱਥੇ ਆਖੂ ਉੱਥੇ ਬੰਦਾ ਮੇਰਾ ਮਿਸਤਰੀ ਪਹੁੰਚੂਗਾ ਫੋਰਮੈਨ, ਕਿੱਥੇ ਵੀ ਬੰਦਾ ਕਹੂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ ਹਾਂ,
ਇਹੀ ਬਾਈ ਵੱਡੀ ਗੱਲ ਹੁੰਦੀ ਹੈ ਜੀ ਹਨਾ, ਟਰੈਕਟਰ ਦੇ ਮਗਰ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਰਵਿਸ ਦੇਵੇ ਕੰਪਨੀ ਤਾਂ ਵਧੀਆ ਗੱਲ ਹੈ। ਹਾਂ
ਮੈਂ ਤਾਂ ਯਾਰ ਕਿਸੇ ਗੱਲ ਦਾ ਕਦੋਂ ਮੇਰੇ ਨਾਲ ਵਰਤੂਗਾ ਨਾ ਬੰਦਾ, ਉਦੋਂ ਫਿਰ ਦੱਸੂਗਾ ਵੀ ਆਰਾਮ ਨਾਲ ਵਰਤਿਆ ਸੀ ਦੋਦੇ ਵਾਲੇ ਨਾਲ ਤੇ ਵੀ ਬੰਦਾ ਖੜਾ ਹੈ ਬਰਾਬਰ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂ
ਚਲੋ ਵਧੀਆ ਵਧੀਆ ਜੀ। ਤੇ ਠੀਕ ਹੈ ਬਾਈ ਜੀ, ਹੁਣ ਆਪਾਂ ਸੋਨਾਲੀਕਾ ਦਾ ਸਰ ਨਾਲ ਗੱਲ ਕਰਦੇ ਹਾਂ ਜੀ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਮਲੋਟ, ਗਿੱਦੜਬਾਹਾ ਔਰ ਲੰਮੀ ਏਰੀਏ ਦੇ ਸਾਰੇ ਕਿਸਾਨ ਭਰਾਵਾਂ ਦਾ ਨਿੱਘਾ ਸਵਾਗਤ ਹੈ ਸਾਡੀ ਨਵੀਂ ਡੀਲਰਸ਼ਿਪ ਰਾਮ ਸਿੰਘ ਐਂਡ ਸੰਸ ਮਲੋਟ।
ਠੀਕ ਹੈ ਜੀ,
ਜਿੱਦਾਂ ਕਿ ਦੋਸਤੋ, ਕਾਫੀ ਸਮੇਂ ਤੋਂ ਇਸ ਏਰੀਏ ਨੂੰ ਸੋਨਾਲੀਕਾ ਬਾਰੇ ਅਸੀਂ ਆਪਣੀ ਸੋਨਾਲੀਕਾ ਦੇ ਨਾਲ ਸੇਵਾ ਦਿੰਦੇ ਆਏ ਹਾਂ, ਪਰ ਅੱਜ ਸਾਨੂੰ ਇੱਕ ਨਵੇਂ ਡੀਲਰ ਦੇ ਨਾਲ ਅੱਜ ਅਸੀਂ ਇੱਥੇ ਖੜ੍ਹੇ ਹਾਂ। ਸਾਡੇ ਨਵੇਂ ਡੀਲਰ ਰਾਮ ਸਿੰਘ ਜੀ ਸਾਡੇ ਨਾਲ ਖੜ੍ਹੇ ਆ ਔਰ ਇਹਨਾਂ ਦਾ ਜੋ ਮਾਰਕੀਟ ਦੇ ਵਿੱਚ ਅੱਜ ਦੀ ਡੇਟ 'ਚ ਬਹੁਤ ਜ਼ਿਆਦਾ ਪਕੜ ਆ, ਪਿਛਲੇ 20 ਸਾਲ ਤੋਂ ਪੁਰਾਣੇ ਟਰੈਕਟਰਾਂ ਦਾ ਕੰਮ ਕਰਦੇ ਆ ਰਹੇ ਆ, ਬਹੁਤ ਅੱਛੀ ਸਰਵਿਸ ਦਿੰਦੇ ਆ ਰਹੇ ਆ।
ਠੀਕ ਹੈ ਜੀ,
ਇਹ ਚੀਜ਼ ਨੂੰ ਦੇਖਦੇ ਹੋਏ ਕੰਪਨੀ ਦੇ ਉੱਚ ਅਧਿਕਾਰੀਆਂ ਨੇ ਇਹਨਾਂ ਨੂੰ ਅੱਜ ਆਪਣੇ ਬਿਜ਼ਨਸ ਪਾਰਟਨਰ ਬਣਨ ਦਾ, ਆਪਣੇ ਨਾਲ ਜੁੜਨ ਦਾ ਮੌਕਾ ਦਿੱਤਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਉਹ ਮੌਕੇ ਦਾ ਇਹਨਾਂ ਨੇ ਇੱਕ ਬਹੁਤ ਵਧੀਆ ਹੁੰਗਾਰਾ ਦਿੱਤਾ। ਅੱਜ ਬਹੁਤ ਵਧੀਆ ਇੱਕ ਓਪਨਿੰਗ ਹੋਈ ਆ, ਜਿਹਦੇ ਵਿੱਚ ਅਸੀਂ ਅੱਜ 6 ਟਰੈਕਟਰ ਡਿਲੀਵਰ ਕੀਤੇ ਆ।
ਔਰ 2 ਟਰੈਕਟਰ ਬੁੱਕ ਹੋਏ ਆ।
ਠੀਕ ਹੈ ਸਰ।
ਔਰ ਸਭ ਤੋਂ ਵੱਡੀ ਗੱਲ ਹੈ ਵੀ ਇਹਨਾਂ ਦਾ ਇੱਕ ਜੋ ਇੱਕ ਕੰਪਨੀ ਦੀ ਸੋਚ ਆ ਵੀ ਅਸੀਂ ਹਰ ਕਸਟਮਰ ਨੂੰ ਸੈਟੀਸਫਾਈਡ ਕਸਟਮਰ ਬਣਾਉਣਾ ਆ, ਉਹਦੇ ਵਿੱਚ ਇਹਨਾਂ ਨੇ ਲੰਮਾ ਸੋਹਣਾ ਹੰਗਾਰਾ ਦੇ ਕੇ ਆਪਣੀ ਆਵਾਜ਼ ਵੀ ਬੁਲੰਦ ਕੀਤੀ ਆ। ਔਰ ਇਹਨਾਂ ਨੇ ਵਾਅਦਾ ਕੀਤਾ ਵੀ ਜਿਹੜੇ ਅੱਜ ਤੋਂ ਪਹਿਲਾਂ ਵੀ ਟਰੈਕਟਰ ਵਿਕੇ ਆ, ਮੈਂ ਉਹਨਾਂ ਨੂੰ ਪੂਰੀ ਤਰ੍ਹਾਂ ਕੰਪਨੀ ਦੇ ਨਿਯਮਾਂ ਅਨੁਸਾਰ ਪੂਰੀ ਸਰਵਿਸ ਦਊਂਗਾ ਔਰ ਹਰ ਟਰੈਕਟਰ ਨੂੰ ਹਰ ਤਰੀਕੇ ਨਾਲ ਸਹੀ ਕਰਕੇ ਹਰ ਗਾਹਕ ਨੂੰ ਆਪਣੇ ਦਿਲ ਨਾਲ ਜੋੜੂੰਗਾ, ਔਰ ਜੋ ਕੰਪਨੀ ਹਮੇਸ਼ਾ ਸੋਚਦੀ ਵੀ ਆ।
ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਜੀ।
ਅੱਜ ਸੋਨਾਲੀਕਾ ਕੰਪਨੀ ਕਰੀਬ 17 ਲੱਖ ਟਰੈਕਟਰ ਮਾਰਕੀਟ 'ਚ ਵੇਚ ਚੁੱਕੀ ਆ ਔਰ ਸਾਡਾ ਇੱਥੇ ਅੱਗੇ ਡੇ ਬਾਈ ਡੇ ਅੱਗੇ ਵਧਣ ਦਾ ਇੱਕੋ ਹੀ ਕਾਰਨ ਆ ਵੀ ਅਸੀਂ ਆਪਣੇ ਪੁਰਾਣੇ ਗਾਹਕ ਤੋਂ ਹਮੇਸ਼ਾ ਸਿੱਖਦੇ ਹਾਂ ਔਰ ਉਹਦੀ ਦੁੱਖ ਤਕਲੀਫ ਨੂੰ ਆਪਣੀ ਤਕਲੀਫ ਸਮਝ ਕੇ ਉੱਤੇ ਕੰਮ ਕਰਦੇ ਹਾਂ।
ਠੀਕ ਹੈ ਸਰ।
ਔਰ ਜੇ ਆਪਾਂ ਇਸ ਕੰਪਨੀ ਦੇ ਨਾਲ ਨਾਲ ਇਸ ਡੀਲਰਸ਼ਿਪ ਦੇ ਬਾਰੇ ਹੋਰ ਮੈਂ ਤੁਹਾਨੂੰ ਦੱਸਾਂ ਤਾਂ ਇੱਥੇ 18 ਹਾਰਸ ਪਾਵਰ ਤੋਂ ਲੈ ਕੇ 75 ਹਾਰਸ ਪਾਵਰ ਤੱਕ ਦੇ ਸਾਨੂੰ ਟਰੈਕਟਰ ਅਵੇਲੇਬਲ ਆ।
ਠੀਕ ਹੈ।
ਹਰ ਕਿਸਾਨ ਨੂੰ ਜਿਸ ਤਰ੍ਹਾਂ ਦੀ ਉਹਦੀ ਜ਼ਰੂਰਤ ਵਾ, ਉਸ ਤਰ੍ਹਾਂ ਦਾ ਟਰੈਕਟਰ ਉਪਲਬਧ ਆ। ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੋ ਰਾਏ ਵਾਲੀ ਨੀਤੀ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ।
ਸੋਨਾਲੀਕਾ ਜਿਹਦੇ ਵਿੱਚ ਸਭ ਨੂੰ ਅੱਗੇ ਆ ਵੀ ਅਸੀਂ ਹਰ ਟਰੈਕਟਰ ਦਾ ਪ੍ਰਾਈਜ਼ ਬੋਰਡ ਦੇ ਉੱਪਰ MRP online ਕਰਕੇ ਹਰ ਜਗ੍ਹਾ ਦਿਖਾ ਰਹੇ ਹਾਂ।
ਠੀਕ ਹੈ ਜੀ।
ਸਾਡੇ ਹਰ ਡੀਲਰਸ਼ਿਪ 'ਤੇ ਇੱਕੋ ਜਿਹਾ ਰੇਟ ਮਿਲੂਗਾ ਔਰ ਇਸ ਆਪਣੀ ਡੀਲਰਸ਼ਿਪ 'ਤੇ ਤੁਸੀਂ ਦੇਖ ਸਕਦੇ ਆ ਵੀ ਅਸੀਂ ਬਹੁਤ ਬਹੁਤੇ ਟਰੈਕਟਰਾਂ ਦੇ ਬੋਰਡ ਜਿਹੜੇ ਡਿਸਪਲੇ ਕੀਤੇ ਹੋਏ ਆ ਵੀ ਸਾਡੇ ਟਰੈਕਟਰ ਦਾ ਇਹ ਰੇਟ ਆ, ਇਹਦਾ ਇਹ ਰੇਟ।
ਹਾਂਜੀ ਹਾਂ, ਆਪਾਂ ਦਿਖਾ ਵੀ ਦਈਏ ਸਰ ਆਪਾਂ।
ਹਾਂਜੀ।
ਹਾਂਜੀ ਹਾਂ।
ਇਸ ਵੇਲੇ ਆਪਣਾ ਜਿਹੜਾ ਅਸੀਂ ਦੇਖੋ ਡਿਸਪਲੇ ਤੇ ਵੀ ਆਪਣੀ ਲਗਾਈ ਹੋਈ ਆ, ਜਿਹਦੇ 'ਚ 55 ਟਰੈਕਟਰ 3 ਸਿਲੰਡਰ 'ਚ 7,69,900 ਰੁਪਏ 'ਚ ਇੱਕ ਕੀਮਤ ਤੇ ਟਰੈਕਟਰ ਵੇਚ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ।
ਮਾਰਕੀਟ ਦੇ ਵਿੱਚ ਇੰਨੀ ਹਾਰਸ ਪਾਵਰ ਦੇ ਸੇਮ ਫੀਚਰ ਵਾਲੇ ਟਰੈਕਟਰ 9.5 ਲੱਖ ਰੁਪਈਆ ਮਾਰਕੀਟ 'ਚ ਮੰਗਦੇ ਆ ਲੋਕ, ਔਰ ਸੋਨਾਲੀਕਾ ਦਾ ਰੇਟ ਸਿਰਫ 7,69,000 ਆ।
ਠੀਕ ਹੈ ਜੀ। ਬਿਲਕੁਲ, ਉਹ ਵੀ ਮੰਨ ਲਓ ਦੁਨੀਆ ਨੂੰ ਦੱਸ ਕੇ ਸਾਹਮਣੇ ਹਨਾ, ਕੋਈ ਇਹ ਨਹੀਂ ਕਿਸੇ ਕਿਸਾਨ ਵੀਰ ਨਾਲ ਠੱਗੀ ਵੱਜ ਜੂਗੀ ਹਨਾ ਜਾਂ ਕੁਛ ਹੋ ਜੂ।
ਦੱਸ ਗਏ, ਦੱਸ ਗਏ। ਨਹੀਂ, ਸਾਡੇ ਕੰਪਨੀ ਦੇ ਮਾਲਕ ਸਾਡੇ ਉਹਨਾਂ ਦੀ ਇੱਕੋ ਹੀ ਸੋਚ ਆ ਵੀ ਕੰਮ ਕੋਈ ਵੀ ਕਰੋ, ਚਾਰ ਚੀਜ਼ਾਂ ਦਾ ਧਿਆਨ ਰੱਖੋ, ਨਾ ਆਪਣਾ ਕੋਈ ਨੁਕਸਾਨ ਕਰਨਾ ਹੈ, ਨਾ ਕੰਪਨੀ ਦਾ ਕੋਈ ਨੁਕਸਾਨ ਕਰਨਾ, ਨਾ ਕੋਈ ਡੀਲਰ ਦਾ ਲਾਸ ਹੋਵੇ, ਔਰ ਸਾਡੇ ਜਿਹੜੇ ਕਸਟਮਰ ਵਾ ਜਿੰਨੇ ਉਹ ਤੋਂ ਪੈਸੇ ਲੈਂਦੇ ਆ ਉਸ ਤੋਂ ਵਧੀਆ ਚੀਜ਼ ਉਹਨੂੰ ਦਿੱਤੀ ਜਾਵੇ, ਉਸ ਤੋਂ ਵੱਧ ਫੀਚਰਾਂ ਵਾਲੀ ਚੀਜ਼ ਦਿੱਤੀ ਜਾਵੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ। ਹਾਂਜੀ ਹਾਂ।
ਇਹਦੇ ਨਾਲ ਕੀ ਹੋਊਗਾ ਵੀ ਸਾਡਾ ਜਿਹੜਾ ਡੇ ਬਾਈ ਡੇ ਵਿਸ਼ਵਾਸ ਵਾ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰੂਗਾ।
ਹਾਂਜੀ।
ਔਰ ਤੁਸੀਂ ਇਹ ਜਾਣ ਕੇ ਬਹੁਤ ਤੁਹਾਨੂੰ ਖੁਸ਼ੀ ਹੋਊਗੀ ਵੀ ਅਸੀਂ ਪੂਰੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਤੀਸਰੇ ਨੰਬਰ ਦੀ ਕੰਪਨੀ ਬਣ ਚੁੱਕੇ ਹਾਂ।
ਬਿਲਕੁਲ ਜੀ। ਹਾਂਜੀ। ਹਾਂਜੀ। ਠੀਕ ਹੈ ਸਰ।
ਸਾਡੇ ਲਈ ਸਭ ਤੋਂ ਵੱਡੀ, ਆਪਣੇ ਸਾਰਿਆਂ ਲਈ, ਪੰਜਾਬ ਦੇ ਹਰ ਨਿਵਾਸੀ ਲਈ ਇੱਕ ਮਾਣ ਦੀ ਗੱਲ ਆ ਵੀ ਇੱਕ ਪੰਜਾਬ ਦਾ ਟਰੈਕਟਰ ਅੱਜ ਪੂਰੇ ਭਾਰਤ ਵਿੱਚ ਤੀਜੇ ਨੰਬਰ ਤੇ ਆ ਔਰ ਵਰਲਡ ਦੇ ਵਿੱਚ ਐਕਸਪੋਰਟ ਦੇ ਵਿੱਚ ਅਸੀਂ ਨੰਬਰ 1 ਆ।
ਬਿਲਕੁਲ ਜੀ।
ਸਾਡਾ 33% ਮਾਰਕੀਟ ਸ਼ੇਅਰ ਆ।
ਠੀਕ ਹੈ।
ਕਿੱਡੇ ਮਾਣ ਦੀ ਗੱਲ ਆ ਵੀ ਪੰਜਾਬ ਦਾ ਬਣਿਆ ਟਰੈਕਟਰ ਅੱਜ ਦੁਨੀਆ ਤੇ ਰਾਜ ਕਰ ਰਿਹਾ।
ਠੀਕ ਹੈ ਸਰ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ।
ਜਦੋਂ ਆਪਾਂ ਬਾਹਰਲੇ ਦੇਸ਼ਾਂ 'ਚ ਕਿਤੇ ਪਹੁੰਚਦੇ ਆ ਤੇ ਉਹ ਲੋਕ ਕਹਿੰਦੇ ਵੀ ਇਹ ਇੰਡੀਆ ਦਾ ਟਰੈਕਟਰ ਹੈ, ਭਾਰਤ ਦਾ ਟਰੈਕਟਰ ਆ, ਪੰਜਾਬ ਦੇ ਕਿਸਾਨ ਦਾ ਟਰੈਕਟਰ ਆ।
ਹਾਂਜੀ ਹਾਂ। ਸਹੀ ਹੈ ਜੀ। ਤੇ ਸਰ ਜਿਵੇਂ ਇਹ ਸੋਨਾਲੀਕਾ 60 ਦੇਖ ਰਹੇ ਆ ਜੀ, ਇਹਦੇ ਤੇ ਕੀ ਆਫਰ ਹੈ ਜੀ? ਇਹ ਕਿੰਨੇ ਦਾ ਜੀ ਇਸ ਟਾਈਮ ਜੀ?
ਇਹ ਆਪਣਾ ਜੋ ਟਰੈਕਟਰ ਆ, ਇਹ ਇੱਕ ਪੂਰੇ ਇੰਡੀਆ ਦੇ ਵਿੱਚ ਇੱਕ ਰੇਟ ਤੇ ਵਿਕਣ ਵਾਲਾ ਟਰੈਕਟਰ ਆ ਜੀ, ਚਾਹੇ ਕਰਨਾਟਕਾ ਹੈ ਚਾਹੇ ਪੰਜਾਬ ਆ, ਹਰ ਜਗ੍ਹਾ ਸਾਡਾ ਇੱਕ ਰੇਟ ਆ ਇਹਦਾ।
ਠੀਕ ਹੈ ਸਰ। ਠੀਕ ਹੈ ਜੀ।
DI 60 ਇਹ 2 ਵੀਲ ਡਰਾਈਵ ਆ ਔਰ ਇਹ ਜਿਹੜਾ ਆਪਾਂ ਇੱਥੇ ਡਿਸਪਲੇ 'ਚ ਲਗਾਇਆ ਹੋਇਆ ਨਾਲ ਬੋਰਡ, ਇਹਦੇ ਵਿੱਚ ਹੈਗਾ ਇਹ 4 ਵੀਲ।
ਠੀਕ ਹੈ ਜੀ।
ਇਹਦਾ ਰੇਟ ਹੈ 9,14,000 ਔਰ 4 ਵੀਲ ਡਰਾਈਵ ਦੇ ਵਿੱਚ ਇਹ ਟਰੈਕਟਰ ਆ, ਜਿਹਨੂੰ ਅਸੀਂ ਕਹਿੰਦੇ ਆ ਤੂਫਾਨੀ ਧਮਾਕਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ।
ਤੂਫਾਨੀ ਧਮਾਕੇ ਦਾ ਮਤਲਬ ਇਹ ਵੀ ਇਹੀ ਟਰੈਕਟਰ ਬਾਕੀ ਕੰਪਨੀਆਂ ਸੇਮ ਹਾਰਸ ਪਾਵਰ 'ਚ ਜਾਂ ਰਲਦੇ ਮਿਲਦੇ ਫੀਚਰਾਂ ਦੇ ਨਾਲ 10.5, 11 11 ਲੱਖ ਰੁਪਇਆ ਮੰਗ ਰਹੇ ਆ।
ਬਿਲਕੁਲ ਜੀ। ਬਿਲਕੁਲ ਜੀ।
ਔਰ ਅੱਜ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ, ਸਾਡਾ ਜਿਹੜਾ 4 ਵੀਲ ਟਰੈਕਟਰ ਵਾ ਇਹ ਬੁਕਿੰਗ ਤੇ ਆ।
ਹਾਂਜੀ। ਠੀਕ ਹੈ।
ਸਾਨੂੰ ਬੁਕਿੰਗ ਤੋਂ ਬਾਅਦ ਕਸਟਮਰ ਤੋਂ ਟਾਈਮ ਪ੍ਰੋਪਰ ਅਸੀਂ 1.5-2 ਮਹੀਨੇ ਦਾ ਟਾਈਮ ਲੈ ਕੇ ਟਰੈਕਟਰ ਡਿਲੀਵਰ ਕਰ ਰਹੇ ਹਾਂ।
ਠੀਕ ਹੈ ਜੀ।
ਔਰ ਸਾਡੇ ਇਹਦੇ ਵਿੱਚ ਕੋਈ ਬਾਰਗੇਨਿੰਗ ਨਹੀਂ ਹੈਗੀ, ਕੋਈ ਰੇਟ ਨਹੀਂ। ਅਸੀਂ ਰੇਟ ਪਹਿਲੇ ਹੀ ਮਾਰਕੀਟ ਨਾਲੋਂ 1-1 ਲੱਖ ਰੁਪਇਆ ਡਾਊਨ ਕਰਕੇ ਦੇ ਰਹੇ ਹਾਂ।
ਬਿਲਕੁਲ ਬਿਲਕੁਲ ਜੀ, ਹਾਂ।
ਤੇ ਇਹਦੇ ਵਿੱਚ ਮੇਨ ਚੀਜ਼ ਕੀ ਆ, ਸਿਰਫ ਇੱਕ ਰੇਟ ਕਾਰਨ ਨਹੀਂ ਹੈ, ਕਾਰਨ ਇਹਦਾ ਜਿਹੜੇ ਫੀਚਰ ਆ ਦੇਖੋ, ਇਹ 12+12 ਸਪੀਡਾਂ ਵਾਲਾ ਉਹ ਟਰੈਕਟਰ ਵਾ ਜਿਹਦੀ CC 4712 ਆ।
ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿੱਦਾਂ ਕਿ ਆਪਾਂ ਕੋਈ ਬਾਈਕ ਖਰੀਦਣ ਜਾਂਦੇ ਹਾਂ ਤਾਂ ਉੱਥੇ ਵੀ ਦੇਖਦੇ ਵੀ CC ਕਿਹਦੀ ਜ਼ਿਆਦਾ, ਇਹਦਾ ਮਤਲਬ ਵੱਡਾ ਆ।
ਬਿਲਕੁਲ ਜੀ।
ਬਾਕੀ ਜਿਹੜੀਆਂ ਕੰਪਨੀਆਂ ਆ ਉਹ ਸਾਡੇ ਨਾਲੋਂ ਕਰੀਬ 1000 1000 CC ਥੱਲੇ ਦੇ ਟਰੈਕਟਰ ਵੇਚ ਰਹੀਆਂ ਔਰ ਰੇਟ ਸਾਡੇ ਨਾਲੋਂ ਲੱਖਾਂ ਰੁਪਏ ਵੱਧ ਮੰਗ ਰਹੇ।
ਥੱਲੇ। ਠੀਕ ਹੈ। ਠੀਕ ਹੈ ਜੀ।
ਤੇ ਅਸੀਂ ਘੱਟ ਕੀਮਤ ਵਿੱਚ ਜ਼ਿਆਦਾ ਫੀਚਰਾਂ ਵਾਲਾ ਵੱਡਾ ਟਰੈਕਟਰ, ਇਹ 4712 CC ਦਾ ਕਿਸੇ ਵੀ ਕੰਪਨੀ ਕੋਲ ਟਰੈਕਟਰ ਨਹੀਂ ਹੈ ਅੱਜ ਦੀ ਡੇਟ, ਕਿਸੇ ਵੀ ਕੋਲ 4000 CC ਦਾ ਵੀ ਨਹੀਂ ਹੈ ਇਹ 4700।
ਠੀਕ ਹੈ ਜੀ। ਬਿਲਕੁਲ ਜੀ, ਹਾਂ। ਠੀਕ ਹੈ ਜੀ।
ਮਤਲਬ ਆ ਸਮਝ ਸਕਦੇ ਵੀ ਬਾਕੀਆਂ ਨਾਲੋਂ ਕਰੀਬ 4-5 ਬੁਲਟ ਦੀ ਪਾਵਰ ਇਹ ਟਰੈਕਟਰ 'ਚ ਜ਼ਿਆਦਾ ਹੈ।
ਹਾਂਜੀ, ਹਾਂ। ਬਿਲਕੁਲ ਜੀ।
ਇਹਨਾਂ ਦੋਨਾਂ ਟਰੈਕਟਰਾਂ ਦੇ ਵਿੱਚ ਸਿਰਫ ਇੱਕ 4 ਵੀਲ ਔਰ 2 ਵੀਲ ਦਾ ਹੀ ਫਰਕ ਆ, ਬਾਕੀ ਇੰਜਨ, ਟਰਾਂਸਮਿਸ਼ਨ ਹਰ ਚੀਜ਼ ਸੇਮ ਆ ਜੀ।
ਠੀਕ ਹੈ ਜੀ। ਓਕੇ ਓਕੇ, ਠੀਕ ਹੈ ਸਰ।
ਜਿਹੜਾ ਟਰੈਕਟਰ ਜਿਸ ਦਿਨ ਡਿਲੀਵਰ ਹੋ ਜਾਂਦਾ ਉਸ ਤੋਂ 5 ਸਾਲ ਤੱਕ ਉਹ ਟਰੈਕਟਰ ਦੀ ਵਾਰੰਟੀ ਅਸੀਂ ਕਾਊਂਟ ਕਰਦੇ ਹਾਂ 5 ਸਾਲ ਲਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੌਰੀ, ਕੁਝ ਟਰੈਕਟਰ ਇਹ ਜਿੱਦਾਂ ਅਸੀਂ ਥੋੜੇ ਸਮੇਂ ਤੋਂ ਹੀ 5 ਸਾਲ ਦੀ ਵਾਰੰਟੀ ਸਟਾਰਟ ਕੀਤੀ ਆ, ਕੁਝ ਟਰੈਕਟਰ ਪਿਛਲੇ 2 ਸਾਲ ਜਾਂ 3 ਸਾਲ ਪਹਿਲਾਂ ਵੀ ਵਿਕੇ ਹੋਏ ਆ।
ਹਾਂਜੀ। ਬਿਲਕੁਲ ਜੀ, ਹਾਂ।
ਅਸੀਂ ਉਹਨਾਂ ਨੂੰ ਵੀ ਆਪਣੇ 5 ਸਾਲ ਪੂਰੇ ਕਰਨ ਲਈ 1700 ਦੇ ਆਸ-ਪਾਸ ਕੋਈ ਕੀਮਤ ਆ, ਉਹਨਾਂ ਤੋਂ ਪੇ ਕਰਕੇ ਉਹਨਾਂ ਦੀ ਵਾਰੰਟੀ ਵੀ ਪੂਰੇ 5 ਸਾਲ ਦੀ ਪਿੱਛੇ ਤੋਂ ਲੈ ਕੇ ਅੱਜ ਤੱਕ ਪੂਰੀ ਕਰ ਰਹੇ ਹਾਂ
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਨਹੀਂ, ਬਹੁਤ ਵਧੀਆ ਗੱਲ ਹੈ ਜੀ। ਇਹ ਕਿਸੇ ਨੂੰ ਐਂ ਨਾ ਲੱਗੇ ਵੀ ਅਸੀਂ ਸਾਲ ਰੁਕ ਕੇ ਲੈ ਲੈਂਦੇ ਤਾਂ ਸਾਨੂੰ ਗਾਰੰਟੀ ਮਿਲ ਜਾਣੀ, ਵਾਰੰਟੀ ਮਿਲ ਜੀ, ਹਨਾ।
ਅਸੀਂ। ਮਿਲ ਜਾਣੇ ਬਸ ਬਸ,
ਬਹੁਤ ਚੰਗੀ ਗੱਲ ਹੈ ਜੀ। ਸੋਨਾਲੀਕਾ ਦੇਖੀਏ ਤਾਂ ਹਰ ਪੱਖ ਤੋਂ ਕਿਸਾਨਾਂ ਦੇ ਨਾਲ ਚੱਲ ਰਹੀ ਹੈ ਜੀ, ਹਨਾ।
ਬਿਲਕੁਲ ਹੀ, ਕਿਉਂਕਿ ਇਹ ਜੋ ਟਰੈਕਟਰ ਵਾ ਇਹ ਪਿਓਰਲੀ ਕਿਸਾਨਾਂ ਦਾ ਟਰੈਕਟਰ ਆ।
ਹਾਂਜੀ, ਹਾਂ। ਬਿਲਕੁਲ ਜੀ, ਹਾਂ।
ਇਹ ਜਿਹੜਾ ਟਰੈਕਟਰ ਆ ਕਿਸੇ ਏਸੀ ਕੈਬਨਾਂ 'ਚ ਬੈਠ ਕੇ ਨਹੀਂ ਬਣਿਆ ਗਿਆ।
ਸਹੀ ਹੈ ਜੀ।
ਤੁਸੀਂ ਜੇ ਧਿਆਨ ਨਾਲ ਇਹਨੂੰ ਟਰੈਕਟਰ ਨੂੰ ਦੇਖੋ ਤੇ ਅੱਗੇ ਤੋਂ ਲੈ ਕੇ ਪਿੱਛੇ ਤੱਕ ਇੱਕ ਕਿਸਾਨ ਦੀ ਸੋਚ ਇਹਦੇ ਅੰਦਰ ਆ।
ਠੀਕ ਹੈ ਸਰ।
ਤੁਸੀਂ ਇਸ ਟਰੈਕਟਰ ਦਾ ਕਿਸੇ ਵੀ ਪਾਰਟ ਨੂੰ ਕੰਪੀਟੀਸ਼ਨ ਦੇ ਕਿਸੇ ਵੀ ਪਾਰਟ ਦੇ ਬਰਾਬਰ ਤੱਕੜੀ 'ਚ ਤੋਲ ਕੇ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਇਹਦਾ ਵਜਨ ਜ਼ਿਆਦਾ ਆ।
ਹਾਂਜੀ। ਠੀਕ ਹੈ ਜੀ। ਬਿਲਕੁਲ ਜੀ। ਇਹ ਵੈਸੇ ਵੀ ਵਜਨ ਦੇ ਵਿੱਚ ਜਿਵੇਂ ਦੇਖੀਏ ਜੀ, ਅੱਜ ਕੱਲ੍ਹ ਸੁਪਰ ਸੀਡਰ ਚੱਲ ਰਿਹਾ ਤੇ ਉਹਦੇ ਵਿੱਚ ਹਰ ਟਰੈਕਟਰ ਨੂੰ ਵੇਟ ਲਾਉਣਾ ਪੈਂਦਾ ਜੀ, ਪਰ ਇਕੱਲਾ ਇੱਕ ਸੋਨਾਲੀਕਾ ਜਿਹਨੂੰ ਵੇਟ ਨਹੀਂ ਲਾਉਣਾ ਪੈਂਦਾ ਜੀ।
ਹਾਂਜੀ, ਹਰ ਇੱਕ ਨੂੰ ਆਉਣਾ। ਬਸ ਇਹਦਾ ਕਾਰਨ ਇਹੀ ਆ ਵੀ ਇਹ ਏਸੀ ਕੈਬਨ 'ਚ ਬਣਿਆ ਹੋਇਆ ਟਰੈਕਟਰ ਨਹੀਂ ਹੈ, ਇਹ ਕਿਸਾਨਾਂ ਦੇ ਬੱਚਿਆਂ ਦਾ ਬਣਾਇਆ ਹੋਇਆ ਟਰੈਕਟਰ ਆ, ਜਿਹਨੇ ਕਿ ਇੱਕ ਵਧੀਆ R&D ਨਾਲ ਪੜ੍ਹ ਲਿਖ ਕੇ ਇਦਾਂ ਦੇ ਟਰੈਕਟਰ ਬਣਾਏ ਆ ਵੀ ਜਿਹਦੇ ਵਿੱਚ ਕਿਸਾਨ ਦੀ ਜ਼ਰੂਰਤ ਨੂੰ ਮੋਹਰੇ ਰੱਖ ਕੇ ਚੀਜ਼ ਬਣੀ।
ਹਾਂਜੀ, ਹਾਂ। ਬਿਲਕੁਲ। ਬਿਲਕੁਲ ਜੀ, ਸਹੀ ਹੈ ਜੀ। ਬਿਲਕੁਲ ਜੀ।
ਇਹ ਕੋਈ ਮੈਂ ਬਾਹਰਲੀਆਂ ਕੰਪਨੀਆਂ ਦਾ ਨਾਂ ਤਾਂ ਨਹੀਂ ਲੈਂਦਾ, ਪਰ ਤੁਸੀਂ ਦੇਖਿਆ ਹੋਣਾ ਵੀ ਕੋਈ ਬਾਹਰ ਦੀਆਂ ਕੰਪਨੀਆਂ ਵੀ ਕੁਛ ਹੈਗੀਆਂ, ਪਰ ਉਹਨਾਂ ਦੇ ਅੱਗੇ 1.5 1.5 2-2 ਕੁਆਂਟਲ ਦੇ ਬੰਪਰ ਲਾ ਕੇ ਉਹ ਸਿੰਪਲ ਟਰੈਕਟਰ ਚੱਲਦੇ ਆ, ਸੁਪਰ ਸੀਡਰ ਤਾਂ ਬਹੁਤ ਦੂਰ ਦੀ ਗੱਲ।
ਠੀਕ ਹੈ ਜੀ। ਹਾਂਜੀ। ਬਿਲਕੁਲ ਜੀ। ਸਹੀ ਗੱਲ ਹੈ ਜੀ, ਬਹੁਤ ਦੂਰ ਦੀ ਗੱਲ ਹੈ, ਸਹੀ ਗੱਲ ਹੈ ਜੀ।
ਇਸ ਲਈ ਮੈਂ ਇਹਨੂੰ ਬਾਰ-ਬਾਰ ਕਹਿੰਦਾ ਵੀ ਇਹ ਕਿਸਾਨਾਂ ਦਾ ਹੀ ਟਰੈਕਟਰ ਆ।
ਹਾਂਜੀ ਹਾਂ। ਚਲੋ ਵਧੀਆ ਜੀ, ਬਹੁਤ ਵਧੀਆ ਜੀ। ਸਰ, ਆਪਣੇ ਕੋਲੇ CRD ਦੇ ਵਿੱਚ ਕਿੰਨੇ ਟਰੈਕਟਰ ਅਵੇਲੇਬਲ ਹੈ ਜੀ?
CRD ਦੇ ਵਿੱਚ ਸਾਡੇ ਕੋਲ 5 ਮਾਡਲ ਉਪਲਬਧ ਵਾ।
ਠੀਕ ਹੈ ਜੀ।
ਉਹਦੇ ਲਈ ਜਿਹੜੀ ਡਿਟੇਲ 'ਚ ਜਾਣਕਾਰੀ ਆ, ਸਾਡੇ ਪੈਮ ਪ੍ਰੋਡਕਟ ਐਪਲੀਕੇਸ਼ਨ ਮੈਨੇਜਰ ਪੰਜਾਬ ਦੇ, ਇਹ ਤੁਹਾਨੂੰ ਜਾਣਕਾਰੀ ਦੇਣਗੇ ਸਾਰੇ ਮਾਡਲਾਂ ਦੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਸਰ, ਆਪਾਂ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ।
ਧੰਨਵਾਦ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਤੁਸੀਂ ਦੱਸੋ ਜੀ ਹੁਣ ਵੀ CRD ਦੇ ਵਿੱਚ ਕਿੰਨੇ ਮਾਡਲ ਹੈ ਜੀ ਆਪਣੇ ਕੋਲੇ ਤੇ ਕੀ ਕੀ ਉਹਦੇ ਵਿੱਚ ਫੀਚਰ ਹੁੰਦੇ ਆ ਜੀ?
ਮੈਂ ਜੀ ਸਾਰਿਆਂ ਤੋਂ ਪਹਿਲਾਂ ਆਪਣੇ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਆ ਵੀ ਜਿਸ ਤਰੀਕੇ ਦੇ ਨਾਲ ਉਹ ਹੁਣ ਤੱਕ ਇੱਕ ਟ੍ਰੈਡੀਸ਼ਨਲੀ ਇਹ ਟਰੈਕਟਰ ਚਲਾਉਂਦੇ ਆ ਰਹੇ ਨੇ, ਹੁਣ ਜੋ ਅਗਾਂਹ ਵਧੂ ਜ਼ਮਾਨਾ ਹੈ ਉਹ ਨਵੀਂ ਟੈਕਨੋਲੋਜੀ ਦਾ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਸਰ।
ਅਸੀਂ ਦੇਖੋ ਜੋ ਨਵੀਂ ਟੈਕਨੋਲੋਜੀ ਹੈਗੀ, ਅਸੀਂ ਆਪਣੇ ਟੂ ਵੀਲਰ ਦੇ ਵਿੱਚ ਵੀ ਵਰਤ ਰਹੇ ਹੈਗੇ ਆ, ਫੋਰ ਵੀਲਰ ਦੇ ਵਿੱਚ ਵੀ ਵਰਤ ਰਹੇ ਹੈਗੇ ਆ, ਪਰ ਇਹ ਇੱਕ ਉਪਰਾਲਾ ਹੈਗਾ ਆ ਸਾਡੀ ਕੰਪਨੀ ਵੱਲੋਂ।
ਜੀ। ਠੀਕ ਹੈ ਜੀ।
ਅਸੀਂ ਅਗਾਂਹ ਵਧੂ ਟੈਕਨੀਕ ਵਾਲੇ, ਟੈਕਨੋਲੋਜੀ ਵਾਲੇ ਨਵੇਂ ਟਰੈਕਟਰ, ਜਿਨ੍ਹਾਂ ਨੂੰ ਆਪਾਂ CRD technology ਕਹਿੰਦੇ ਹੈਗੇ ਆ, CRDS technology ਬੋਲਦੇ ਹੈਗੇ ਆ, ਉਹਦੇ ਵਿੱਚ ਵੀ ਅਸੀਂ ਆਪਣੇ ਕਿਸਾਨਾਂ ਨੂੰ ਇਹ ਟਰੈਕਟਰ ਮੁਹੱਈਆ ਕਰਵਾ ਰਹੇ ਹੈਗੇ ਆ।
ਬਿਲਕੁਲ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਇਹਨਾਂ ਟਰੈਕਟਰਾਂ ਬਾਰੇ ਜੇ ਮੈਂ ਤੁਹਾਨੂੰ ਜਾਣਕਾਰੀ ਦਵਾਂ ਤਾਂ ਇਸ ਦੇ ਵਿੱਚ ਅਸੀਂ ਅੱਜ ਦੀ ਡੇਟ ਦੇ ਵਿੱਚ 5 ਮਾਡਲ ਜੋ ਹੈਗੇ ਆ ਅਸੀਂ ਆਪਣੇ ਕਿਸਾਨਾਂ ਨੂੰ ਮੁਹੱਈਆ ਕਰਵਾ ਰਹੇ ਨੇ।
ਠੀਕ ਹੈ ਜੀ।
ਔਰ ਜੋ ਇਹ 5 ਮਾਡਲ ਨੇ ਇਹ 55 HP ਤੋਂ ਲੈ ਕੇ 75 HP ਦੇ ਵਿੱਚ ਅਵੇਲੇਬਲ ਨੇ।
ਠੀਕ ਹੈ ਸਰ।
ਔਰ ਇਹਨਾਂ ਮਾਡਲ ਦੇ ਜੋ ਨਾਮ ਨੇ ਟਾਈਗਰ 55, ਟਾਈਗਰ 60, ਟਾਈਗਰ 65, ਟਾਈਗਰ 70 ਔਰ ਟਾਈਗਰ 75।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ।
ਔਰ ਇਹ ਮਾਡਲ ਆਪਣੇ ਕੋਲ ਸਾਰੇ ਅਵੇਲੇਬਲ ਨੇ, ਟੂ ਵੀਲ ਦੇ ਵਿੱਚ ਵੀ ਅਵੇਲੇਬਲ ਨੇ ਔਰ ਫੋਰ ਵੀਲ ਦੇ ਵਿੱਚ ਵੀ ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲ ਅਵੇਲੇਬਲ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ।
ਔਰ ਇਹਨਾਂ ਦੇ ਵਿੱਚ ਆਪਣੇ ਕਿਸਾਨ ਵੀਰਾਂ ਦੇ ਲਈ ਬਹੁਤ ਹੀ ਇੱਕ ਫਾਇਦੇ ਵਾਲੀ ਗੱਲ ਹੈਗੀ ਹੈ।
ਹਾਂਜੀ।
ਅਸੀਂ ਇਹ ਕਹਿੰਦੇ ਆ ਵੀ ਜੋ ਇਹ CRD tractor ਨੇ ਸਾਡੇ ਸੋਨਾਲੀਕਾ ਦੇ, ਜੋ CRD models ਦੇ ਟਰੈਕਟਰ ਨੇ, ਇਹ ਅਸੀਂ ਬੋਲਦੇ ਹੈਗੇ ਜੀ ਇੱਕੋ ਟਰੈਕਟਰ ਦੇ ਵਿੱਚ ਆਪਾਂ ਤਿੰਨ ਟਰੈਕਟਰ ਦੇ ਰਹੇ ਹੈਗੇ ਆ।
ਜੀ ਸਰ। ਠੀਕ ਹੈ ਜੀ।
ਉਹ ਕਿਸ ਤਰ੍ਹਾਂ ਹੈ? ਸਾਡੇ ਜਿੰਨੇ ਵੀ CRD model ਨੇ, ਇਹ ਜੋ ਸਾਰੇ ਮਾਡਲ ਨੇ ਇਹ ਟ੍ਰਿਪਲ ਮੋਡ ਦੇ ਵਿੱਚ ਆਉਂਦੇ ਨੇ। ਟ੍ਰਿਪਲ ਮੋਡ ਦਾ ਮਤਲਬ ਹੈ ਵੀ ਅਸੀਂ ਇਹਨਾਂ ਟਰੈਕਟਰਾਂ ਦੀ ਜਿਹੜੀ HP ਹੈਗੀ ਹੈ ਉਹ ਘਟਾ ਵਧਾ ਸਕਦੇ ਹੈਗੇ ਆ।
ਠੀਕ ਹੈ ਜੀ।
ਜਿੱਦਾਂ ਦਾ ਕਿਸੇ ਵੀ ਸਾਡੇ ਕਿਸਾਨ ਵੀਰ ਨੂੰ ਕੰਮ ਹੈਗਾ ਆ, ਉਦਾਂ ਦੀ ਉਹਦੀ HP ਕਰ ਲਓ।
ਠੀਕ।
ਔਰ ਜੋ ਇਹ ਮਾਡਲ ਨੇ, ਮਾਡਲ ਆਪਣੇ ਉਹ ਪਾਵਰ ਮੋਡ ਆਉਂਦਾ ਹੈ, ਨਾਰਮਲ ਮੋਡ ਆ ਰਿਹਾ ਹੈਗਾ ਔਰ ਈਕੋ ਮੋਡ ਆ ਰਿਹਾ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਜੇ ਅਸੀਂ ਇੱਕ ਟਰੈਕਟਰ ਦੀ ਐਗਜ਼ਾਮਪਲ ਲੈ ਲਈਏ, ਮੰਨ ਲਓ ਸਾਡੇ ਕੋਲ 65 HP ਦਾ ਇੱਕ ਟਰੈਕਟਰ ਹੈ, ਟਾਈਗਰ 65 ਹੈ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ।
ਜੇ ਅਸੀਂ ਉਸ ਨੂੰ ਪਾਵਰ ਮੋਡ ਦੇ ਵਿੱਚ ਚਲਾਉਂਦੇ ਹੈਗੇ ਆ ਤਾਂ ਉਹ 65 HP ਦਾ ਚੱਲੇਗਾ। ਜੇ ਉਹਨੂੰ ਅਸੀਂ ਨਾਰਮਲ ਮੋਡ ਦੇ ਵਿੱਚ ਚਲਾਉਂਦੇ ਆ ਤਾਂ ਉਹ 60 HP ਦਾ ਚੱਲੇਗਾ।
ਠੀਕ ਹੈ ਜੀ।
ਔਰ ਜੇ ਉਹਨੂੰ ਅਸੀਂ ਈਕੋ ਮੋਡ ਦੇ ਵਿੱਚ ਚਲਾਉਂਦੇ ਹੈਗੇ ਆ ਤੇ ਉਹ 55 HP ਦਾ ਚੱਲੇਗਾ।
ਠੀਕ ਹੈ ਜੀ। 55, ਠੀਕ ਹੈ ਜੀ।
ਔਰ ਇਸ ਤਰੀਕੇ ਦੇ ਨਾਲ ਤੁਸੀਂ ਦੇਖੋ, ਅਗਰ ਸਾਡੇ ਕੋਈ ਕਿਸਾਨ ਦੀ ਕੋਈ ਬੱਤਰ ਜ਼ਮੀਨ ਹੈ ਜਾਂ ਕਣਕ ਦੀ ਵੱਢ ਹੈਗਾ ਆ, ਅਸੀਂ ਉਹ ਕਿਸਾਨ ਨੇ ਉੱਥੇ ਪਹਿਲੀ ਵਾਰੀ ਹਲ ਚਲਾਉਣਾ ਹੈ, ਜ਼ਮੀਨ ਸਖਤ ਹੈਗੀ ਪੂਰੀ, ਅਸੀਂ ਉਸ ਨੂੰ ਪਾਵਰ ਮੋਡ ਦੇ ਵਿੱਚ ਕਰਕੇ ਚਲਾ ਲਓ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਅਸੀਂ ਫਿਰ ਉਹਦੇ ਉੱਤੇ ਖੇਤ ਦੇ ਵਿੱਚ ਦੋਹਰ ਪਾਉਣੀ ਹੈ, ਸਾਨੂੰ ਪਾਵਰ ਮੋਡ ਦੇ ਵਿੱਚ ਕਰਨ ਦੀ ਲੋੜ ਨਹੀਂ, ਕਿਉਂਕਿ ਖੇਤ ਪਹਿਲਾਂ ਹੀ ਨਰਮ ਹੋ ਚੁੱਕਿਆ ਹੈਗਾ ਆ।
ਠੀਕ ਹੈ। ਠੀਕ ਹੈ ਜੀ।
ਸਾਨੂੰ 65 HP ਦੀ ਉੱਥੇ ਲੋੜ ਹੈ ਨਹੀਂ, ਉਹਨੂੰ ਤੁਸੀਂ 60 HP ਦੇ ਵਿੱਚ ਕਰ ਲਓ ਜਾਂ 55 HP ਦੇ ਵਿੱਚ ਕਰ ਲਓ।
ਠੀਕ ਹੈ ਜੀ। ਠੀਕ ਹੈ।
ਉਹਦੇ ਵਿੱਚ ਨਾਲ ਕੀ ਹੋਏਗਾ, ਇੱਕ ਤਾਂ ਆਪਣਾ ਕੰਮ ਹੋ ਜਾਏਗਾ, ਖੇਤ ਦੀ ਵਧੀਆ ਵਹਾਈ ਹੋ ਜਾਏਗੀ, ਦੂਸਰਾ ਨਾਲ ਨਾਲ ਸਾਡੇ ਕਿਸਾਨ ਭਰਾ ਦਾ ਤੇਲ ਦੇ ਵਿੱਚ ਵੀ ਜਿਹੜੀ ਉਹਦੀ ਬਚਤ ਹੈਗੀ ਹੈ, ਉਹ ਵੀ ਨਾਲ ਨਾਲ ਉਸਦੇ ਤੇਲ ਦੀ ਬਚਤ ਉਸ ਨੂੰ ਕਾਫੀ ਸਹਾਈ ਕਰਵਾਏਗੀ ਔਰ ਜਿਸ ਦੇ ਨਾਲ ਉਸ ਦੀ ਆਮਦਨ ਦੇ ਵਿੱਚ ਵੀ ਉਹਨੂੰ ਵਾਧਾ ਹੋਏਗਾ।
ਠੀਕ ਹੈ ਜੀ। ਠੀਕ ਬਸ, ਠੀਕ ਹੈ ਸਰ।
ਠੀਕ ਹੈ ਜੀ। ਔਰ ਇਹਨਾਂ ਹੀ ਖੂਬੀਆਂ ਦੇ ਕਰਕੇ ਅਸੀਂ ਇਹਨਾਂ ਨੂੰ ਮਤਲਬ ਕਹਿੰਦੇ ਹੈਗੇ ਆ ਵੀ ਇਹ ਇੱਕ ਇੰਜਣ ਦੇ ਵਿੱਚ ਹੀ ਤਿੰਨ ਇੰਜਣ ਜਾਂ ਇੱਕ ਇੰਜਣ ਇੱਕ ਟਰੈਕਟਰ ਦੇ ਵਿੱਚ ਹੀ ਤਿੰਨ ਟਰੈਕਟਰ।
ਤਿੰਨ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਸਰ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਸਾਰੀ ਟੀਮ ਨੂੰ ਤੁਹਾਨੂੰ ਜੀ ਬਹੁਤ ਬਹੁਤ ਮੁਬਾਰਕਾਂ ਜੀ। ਬਾਈ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ।